ਕਾਂਗਰਸ ਨੂੰ ਹਰਾਉਣ ਲਈ ਕਾਂਗਰਸੀ ਹੀ ਕਾਫੀ ਹੈ। ਅੱਜ ਫਿਰ ਡਾਕਟਰ ਨਵਜੋਤ ਕੌਰ ਸਿੱਧੂ ਨੇ ਮੀਡੀਆ ਦੇ ਵਿੱਚ ਸਿਆਸੀ ਭੁਚਾਲ ਲਿਆਂਦਾ। ਉਹਨਾਂ ਨੇ ਆਖਿਆ ਕਿ ਜਿਹੜੇ ਲੋਕ ਮੇਰੇ ਤੋਂ ਪਰੇਸ਼ਾਨ ਨੇ, ਉਹਨਾਂ ਦੀ ਦਸ ਹਜ਼ਾਰ ਏਕੜ ਜ਼ਮੀਨ ਸ਼ਿਵਾਲਿਕ ਰੇਂਜ ਵਿੱਚ ਹੈ, ਉਸ ਨੂੰ ਕਾਨੂੰਨੀ ਕਰਨ ਲਈ ਉਹ ਮੁੱਖ ਮੰਤਰੀ ਦਾ ਸਹਿਯੋਗ ਮੰਗਦੇ ਹੈ। ਸੁਖਜਿੰਦਰ ਰੰਧਾਵਾ ਤੇ ਵੀ ਉਹਨਾਂ ਨੇ ਅੱਜ ਸਿਆਸੀ ਵਾਰ ਕੀਤੇ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online channel ਤੇ ਆਓ ਗੱਲ ਕਰਦੇ ਹਾਂ। ਅੱਜ ਮੁੜ ਡਾਕਟਰ ਨਵਜੋਤ ਕੌਰ ਸਿੱਧੂ ਨੇ ਹਾਈ ਕਮਾਂਡ ਨੂੰ ਇਹ ਕਿਹਾ ਕਿ ਅਗਰ ਵੀਹ ਸੌ ਸਤਾਈ ਵਿੱਚ ਪੰਜਾਬ ਵਿੱਚ ਤੁਸੀਂ ਸਰਕਾਰ ਬਣਾਉਣੀ ਚਾਹੁੰਦੇ ਆ ਤਾਂ ਚਾਰ ਪੰਜ ਲੋਕ ਕਾਂਗਰਸ ਵਿੱਚੋਂ ਬਾਹਰ ਕਰਨੇ ਪੈਣਗੇ, ਫਿਰ ਸਰਕਾਰ ਪੰਜਾਬ ਦੇ ਵਿੱਚ ਕਾਂਗਰਸ ਦੀ ਬਣ ਸਕਦੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਮੇਰੇ ਬਿਆਨ ਤੋਂ ਪਰੇਸ਼ਾਨ ਹਨ, ਉਹਨਾਂ ਦੀ ਦਸ ਹਜ਼ਾਰ ਏਕੜ ਜ਼ਮੀਨ ਸ਼ਿਵਾਲਿਕਾ ਰੇਂਜ ਵਿੱਚ ਪੈਂਦੀ ਹੈ, ਕਰੋੜਾਂ ਰੁਪਈਆਂ ਦੀ ਇਹ ਜ਼ਮੀਨ, ਜਿਸ ਨੂੰ ਕਾਨੂੰਨੀ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਲੀਡਰ ਸਹਿਯੋਗ ਲੈ ਰਿਹਾ। ਇੱਥੇ ਹੀ ਬਸ ਨਹੀਂ, ਉਹਨਾਂ ਨੇ ਕਿਹਾ ਕਿ ਮੇਰੀ ਹਾਈ ਕਮਾਂਡ ਨਾਲ ਗੱਲਬਾਤ ਚੱਲ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਪੰਜਾਬ ਵਿੱਚ ਇਹ ਜਿਹੜੇ ਕਾਂਗਰਸ ਦੇ ਅੰਦਰ ਚੋਰ ਆ, ਉਹਨਾਂ ਦਾ ਮੈਂ ਸਮਰਥਨ ਨਹੀਂ ਕਰ ਸਕਦੀ। ਅਗਰ ਪਾਰਟੀ ਹਾਈ ਕਮਾਂਡ ਨੂੰ ਸੱਚੇ ਬੰਦਿਆਂ ਦੀ ਲੋੜ ਹੈ ਤੇ ਮੈਂ ਅਗਰ ਇਹਨਾਂ ਚਾਰ ਪੰਜ ਲੋਕਾਂ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਜਾਵੇ ਤਾਂ ਫਿਰ ਮੈਂ ਹਾਈ ਕਮਾਂਡ ਨਾਲ ਖੜਨ ਲਈ ਸੋਚ ਸਕਦੀ ਹਾਂ। ਇੱਥੇ ਬਸ ਨਹੀਂ, ਅੱਜ ਡਾਕਟਰ ਨਵਜੋਤ ਕੌਰ ਸਿੱਧੂ ਨੇ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਬੀਬੀ ਸਿੱਧੂ ਨੂੰ ਲੀਗਲ ਨੋਟਿਸ ਭੇਜਿਆ, ਉਹਨਾਂ ਬਾਰੇ ਆਖਿਆ ਕਿ ਰੰਧਾਵਾ ਆਪਣੀ ਪਤਨੀ ਨੂੰ ਜਿਤਾਉਣ ਦਾ ਯਕੀਨ ਵੀ ਨਹੀਂ ਦਵਾ ਸਕੇ ਸੀ। ਰੰਧਾਵਾ ਨੇ ਰਾਜਸਥਾਨ ਵਿੱਚ ਟਿਕਟਾਂ ਵੇਚੀਆਂ, ਕਰੋੜਾਂ ਰੁਪਈਆ ਕਮਾਇਆ। ਇਹਦੇ ਬਾਰੇ ਉਹਨੇ ਕਿਹਾ ਕਿ ਇਹ ਜਾਣਕਾਰੀ ਉਹਨਾਂ ਨੂੰ ਮੀਡੀਆ ਤੋਂ ਮਿਲੀ, ਜਿਹੜੀ ਉਹਨਾਂ ਨੇ ਪਾਰਟੀ ਹਾਈ ਕਮਾਂਡ ਨੂੰ ਭੇਜੀ।
ਅਗਰ ਬੀਬੀ ਸਿੱਧੂ ਦੀਆਂ ਇਹ ਗੱਲਾਂ, ਜਿਵੇਂ ਦਸ ਹਜ਼ਾਰ ਏਕੜ ਦੀ ਗੱਲ ਉਹਨਾਂ ਨੇ ਕੀਤੀ ਆ, ਸ਼ਿਵਾਲਿਕਾ ਰੇਂਜ ਵਿੱਚ ਚਾਰ ਪੰਜ ਲੋਕ ਪਾਰਟੀ ਚੋਂ ਬਾਹਰ ਕਰਨ ਦੀ ਗੱਲ ਕਰਦੇ ਆ, ਉੱਥੇ ਹੀ ਇਹ ਵੀ ਗੱਲ ਆਖਦੇ ਆ ਕਿ ਮੈਂ ਇਹ ਸੱਚ ਜਿਹੜਾ ਆ, ਇਹ ਇਹ ਜਿਹੜੇ ਮੁੱਦੇ ਚੁੱਕਣੇ ਸੀ ਇਹ ਰਾਹੁਲ ਗਾਂਧੀ ਰਾਹੀ ਰਾਹੀਂ ਚੁੱਕਣੇ ਸੀ, ਪਰ ਉਸ ਤੋਂ ਪਹਿਲਾਂ ਮੈਨੂੰ ਉਹਨਾਂ ਕਿਹਾ ਕਿ ਰਾਜਪਾਲ ਤੋਂ ਮਿਲਣ ਦਾ ਸਮਾਂ ਮਿਲ ਗਿਆ। ਰਾਜਪਾਲ ਨੂੰ ਮਿਲਣ ਉਪਰੰਤ ਜਦੋਂ ਡਾਕਟਰ ਨਵਜੋਤ ਕੌਰ ਸਿੱਧੂ ਬਾਹਰ ਆਉਂਦੇ ਆ, ਮੀਡੀਆ ਨੂੰ ਫੇਸ ਕਰਦੇ ਆ, ਤੇ ਉਹਨਾਂ ਵੱਲੋਂ ਦਿੱਤੇ ਬਿਆਨ ਨੂੰ ਉਹਨਾਂ ਦਾ ਆਖਣਾ ਕਿ ਮੀਡੀਆ ਨੇ ਤੋੜ ਮਰੋੜ ਕੇ ਮੇਰੇ ਬਿਆਨ ਨੂੰ ਪੇਸ਼ ਕੀਤਾ, ਜਦੋਂ ਕਿ ਉਹਨਾਂ ਦਾ ਕਹਿਣਾ ਕਿ ਅੱਜ ਵੀ ਮੈਂ ਪਾਰਟੀ ਹਾਈ ਕਮਾਂਡ ਦੇ ਰਾਬਤੇ ਵਿੱਚ ਹਾਂ, ਮੇਰੇ ਨਾਲ ਸੱਤਰ ਫੀਸਦੀ ਪਾਰਟੀ ਦੇ ਲੀਡਰ ਮੇਰੇ ਨਾਲ ਨੇ, ਮੈਂ ਉਹਨਾਂ ਦਾ ਜ਼ਿਕਰ ਨਹੀਂ ਕਰਨਾ ਚਾਹੁੰਦੀ। ਇਹਨਾਂ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਇਹੀ ਕਿਹਾ ਜਾ ਸਕਦਾ ਕਿ ਡਾਕਟਰ ਨਵਜੋਤ ਕੌਰ ਸਿੱਧੂ ਨੇ ਅੱਜ ਦਸ ਹਜ਼ਾਰ ਏਕੜ ਸ਼ਿਵਾਲਿਕਾ ਰੇਂਜ ਵਿੱਚ ਦੱਸਿਆ, ਕਰੋੜਾਂ ਰੁਪਈਆਂ ਦੀ ਜ਼ਮੀਨ ਨੂੰ ਲੈ ਕੇ ਉਹਨਾਂ ਨੇ ਅੱਜ ਜਿੱਥੇ ਆਪਣੇ ਬਿਆਨ ਤੋਂ ਪਰੇਸ਼ਾਨ ਕਾਂਗਰਸੀਆਂ ਦੀ ਇਹ ਜ਼ਮੀਨ ਦੀ ਗੱਲ ਕੀਤੀ ਹੈ, ਉੱਥੇ ਉਹਨਾਂ ਨੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਦਾ ਮਾਨ ਦਾ ਨਾਂ ਲੈ ਕੇ ਉਹਨਾਂ ਨੂੰ ਵੀ ਕਟਹਿਰੇ ਵਿੱਚ ਖੜ੍ਹਾ ਕਰ ਲਿਆ। ਸੋ ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਿਛਲੇ ਸਮੇਂ ਵਿੱਚ ਕਹਿੰਦੇ ਰਹੇ ਆ ਕਿ ਇਹ ਜਿਹੜਾ ਸਿੱਧੂ ਹੈ ਜੋੜਾ ਆ, ਨਵਜੋਤ ਸਿੰਘ ਸਿੱਧੂ ਨੂੰ ਉਹਨਾਂ ਨੇ ਕਿਹਾ ਕਿ ਇਹ ਦੇਣ ਲੈਣ ਵਾਲਾ ਸੂਟ ਜਿਹੜਾ ਇਹ ਇਸ ਤਰ੍ਹਾਂ ਹੀ ਗਾਂਹ ਤੋਂ ਗਾਂਹ ਚੱਲਦਾ ਰਹੇ ਤਾਂ ਠੀਕ ਹੈ, ਜਦੋਂ ਇਹ ਸੂਟ ਖੋਲ੍ਹ ਲਿਆ ਜਾਵੇ ਤਾਂ ਫਿਰ ਇਸ ਦੀ ਮੁੜ ਤਹਿ ਲਾਉਣੀ ਜਿਹੜੀ ਉਹ ਮੁਸ਼ਕਲ ਹੈ। ਲੱਗ ਰਿਹਾ ਜਿਵੇਂ ਵੀਹ ਸੌ ਬਾਈ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਨਵਜੋਤ ਸਿੰਘ ਸਿੱਧੂ ਨੇ ਉਸ ਵੇਲੇ ਬਿਆਨਬਾਜ਼ੀ ਸ਼ੁਰੂ ਕੀਤੀ ਸੀ, ਉਸ ਬਿਆਨਬਾਜ਼ੀ ਨੂੰ ਲੈ ਕੇ ਕੈਪਟਨ ਨੂੰ ਮਜਬੂਰਨ ਕਾਂਗਰਸ ਤੋਂ ਬਾਹਰ ਹੋਣਾ ਪਿਆ ਸੀ। ਜਿਸ ਤਰ੍ਹਾਂ ਵੀਹ ਸੌ ਸਤਾਈ ਦੇ ਵਿੱਚ ਅਜੇ ਸਮਾਂ ਹੈ, ਉਸ ਤੋਂ ਪਹਿਲਾਂ ਜਿਵੇਂ ਡਾਕਟਰ ਨਵਜੋਤ ਕੌਰ ਸਿੱਧੂ ਨੇ ਇਹ ਸਿਆਸੀ ਲੜਾਈ ਸ਼ੁਰੂ ਕਰ ਦਿੱਤੀ ਹੈ, ਇਹ ਬਿਆਨਬਾਜ਼ੀ ਮੀਡੀਆ 'ਚ ਆ ਕੇ ਸ਼ੁਰੂ ਕਰ ਦਿੱਤੀ ਹੈ। ਜਿਵੇਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਸਾਡੇ ਕੋਲ ਸੀ ਐਮ ਪੰਜਾਬ ਬਣਨ ਲਈ ਪੰਜ ਸੌ ਕਰੋੜ ਨਹੀਂ ਹੈ, ਉਸ ਤੋਂ ਉਪਰੰਤ ਉਹਨਾਂ ਨੇ ਕਿਹਾ ਸੀ ਕਿ ਇੱਕ ਕੌਂਸਲਰ ਦੀ ਟਿਕਟ ਲੈਣ ਨੂੰ ਵੀ ਕਰੋੜ ਕਰੋੜ ਰੁਪਈਆ ਦੇਣਾ ਪੈਂਦਾ ਹੈ। ਅੱਜ ਉਹਨਾਂ ਨੇ ਦਸ ਹਜ਼ਾਰ ਏਕੜ ਦੀ ਗੱਲ ਕੀਤੀ ਹੈ। ਸੁਖਜਿੰਦਰ ਸਿੰਘ ਰੰਧਾਵਾ ਤੇ ਟਿਕਟਾਂ ਰਾਜਸਥਾਨ ਵਿੱਚ ਵੇਚ ਕੇ ਕਰੋੜਾਂ ਰੁਪਈਏ ਕਮਾਉਣ ਦਾ ਦੋਸ਼ ਲਾਇਆ। ਇਸ ਤੋਂ ਲੱਗਦਾ ਹੈ ਜਿਵੇਂ ਉਹਨਾਂ ਨੇ ਚਾਰ ਪੰਜ ਲੋਕਾਂ ਦਾ ਜ਼ਿਕਰ ਕੀਤਾ, ਉਹਨਾਂ ਨੂੰ ਕਾਂਗਰਸ ਚੋਂ ਬਾਹਰ ਕਰਨਾ ਪਊ, ਚੋਰ ਦੱਸਿਆ, ਚੋਰਾਂ ਦਾ ਸਮਰਥਨ ਨਹੀਂ ਕਰ ਸਕਦੇ ਆਖਿਆ। ਇਹਨਾਂ ਬਿਆਨਾਂ ਨੂੰ ਲੈ ਕੇ ਇਹ ਕਿਹਾ ਜਾ ਸਕਦਾ ਕਿ ਨਵਜੋਤ ਕੌਰ ਸਿੱਧੂ ਵੱਲੋਂ ਲਾਏ ਜਾਂਦੇ ਦੋਸ਼ ਇਸ ਤਰ੍ਹਾਂ ਦੇ ਪਹਿਲਾਂ ਵੀ ਪੰਜਾਬ ਦੇ ਵਿੱਚ ਸਿਆਸੀ ਲੋਕ ਇੱਕ ਦੂਏ ਤੇ ਦੋਸ਼ ਲਾਉਂਦੇ ਆ। ਦੋਸ਼ ਲਾ ਕੇ ਲੋਕਾਂ ਨੂੰ ਇਹਨਾਂ ਦੋਸ਼ਾਂ ਤੋਂ ਜੇ ਦੇਖਿਆ ਜਾਵੇ ਕੁਝ ਵੀ ਟੱਕਰਨ ਵਾਲਾ ਨਹੀਂ। ਪੰਜਾਬ ਦੇ ਲੋਕਾਂ ਨੂੰ ਪਹਿਲਾਂ ਵੀ ਇਹਨਾਂ ਸਿਆਸੀ ਲੋਕਾਂ ਨੇ ਇੱਕ ਦੂਏ ਦੀਆਂ ਨਿੱਜੀ ਬਿਆਨ, ਇੱਕ ਦੂਏ ਤੇ ਦੋਸ਼ ਲਾ ਕੇ, ਸੁਣਾ ਸੁਣਾ ਕੇ ਪੰਜਾਬ ਦੇ ਵਿੱਚ ਵੋਟਾਂ ਬਟੋਰੀਆਂ। ਅਜਿਹੀਆਂ ਜਿਹੜੇ ਲੋਕ ਮੁੱਦਿਆਂ ਦੀ ਬਜਾਏ ਇਹ ਮਨ ਘੜਤ ਬਿਆਨ ਜਿਹੜੇ ਆ, ਇਹਨਾਂ ਨਾਲ ਕਦੇ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਲੀਡਰਾਂ ਦੇ ਉੱਤੇ ਨਾ ਤਾਂ ਕੋਈ ਕਾਨੂੰਨੀ ਕਾਰਵਾਈ ਹੁੰਦੀ ਹੈ, ਨਾ ਇਹਨਾਂ ਨੂੰ ਕੋਈ ਸਜ਼ਾ ਮਿਲਦੀ ਹੈ। ਹਾਂ, ਇਹ ਜ਼ਰੂਰ ਹੈ ਕਿ ਇਹਨਾਂ ਲੀਡਰਾਂ ਨੇ ਪੰਜਾਬ ਦਾ ਖਜ਼ਾਨਾ ਲੁੱਟ ਲਿਆ, ਲੁੱਟੀ ਜਾ ਰਿਹਾ ਆ। ਪੰਜਾਬ ਦੇ ਖਣਿਜ ਪਦਾਰਥ ਲੁੱਟ ਲਏ ਨੇ, ਲੁੱਟੀ ਜਾ ਰਹੇ ਆ। ਪੰਜਾਬ ਦੇ ਸਾਧਨਾਂ ਨੂੰ ਵਰਤ ਰਹੇ ਨੇ, ਵਰਤੀ ਜਾ ਰਹੇ ਆ। ਅਗਰ ਘਟ ਰਹੇ ਆ ਤਾਂ ਪੰਜਾਬ ਦੇ ਲੋਕ ਘਟੇ ਆ, ਇਹ ਲੀਡਰ ਨਹੀਂ ਘਟੇ। ਲੱਗਦਾ ਕਿ ਨਵਜੋਤ ਕੌਰ ਸਿੱਧੂ ਅਜੇ ਹੋਰ ਵੀ ਆਉਣ ਵਾਲੇ ਸਮੇਂ 'ਚ ਖੁਲਾਸੇ ਕਰ ਸਕਦੇ ਆ। ਅਜੇ ਹੋਰ ਮੀਡੀਆ ਨੂੰ ਖਬਰਾਂ ਮਿਲਣਗੀਆਂ, ਜਿਨ੍ਹਾਂ ਖਬਰਾਂ ਦੇ ਨਾਲ ਪਾਰਟੀਆਂ ਇੱਕ ਦੂਸਰੇ ਦੇ ਉੱਤੇ ਤੰਜ ਕੱਸ ਰਹੀਆਂ ਨੇ, ਬਿਆਨ ਦੇ ਰਹੀਆਂ ਨੇ। ਅੱਜ ਜਿਵੇਂ ਮੁੱਖ ਮੰਤਰੀ ਦੇ ਉੱਤੇ ਉਹਨਾਂ ਨੇ ਨਾਂ ਲੈ ਕੇ ਗੱਲ ਕੀਤੀ ਆ ਕਿ ਸ਼ਿਵਾਲਿਕਾ ਰੇਂਜ ਵਿੱਚ ਦਸ ਹਜ਼ਾਰ ਏਕੜ ਜ਼ਮੀਨ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸਹਿਯੋਗ ਲੈ ਕੇ ਕਾਨੂੰਨੀ ਕਰਨਾ ਚਾਹੁੰਦੇ ਆ ਇਹ ਲੋਕ।
ਕੀ ਭਗਵੰਤ ਮਾਨ ਇਹਦੇ ਬਾਰੇ ਜ਼ਿਕਰ ਕਰਨਗੇ ਕਿ ਕਿਹੜੇ ਆਹ ਲੋਕ ਜਿਨ੍ਹਾਂ ਕੋਲ ਦਸ ਹਜ਼ਾਰ ਏਕੜ ਕਬਜ਼ੇ ਹੇਠ ਹੈ? ਦੋਸਤੋ, ਤੁਸੀਂ ਵੇਖ ਰਹੇ ਹੋ BilgaNews Online channel. ਅਸੀਂ ਤੁਹਾਡੇ ਲਈ ਰੋਜ਼ਾਨਾ ਮੁੱਦੇ ਦੀ ਗੱਲ ਪ੍ਰੋਗਰਾਮ ਲੈ ਕੇ ਆਉਂਦੇ ਹਾਂ। ਅੱਜ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਇੱਕ ਵਾਰ ਫੇਰ ਨਵਜੋਤ ਕੌਰ ਸਿੱਧੂ ਵੱਲੋਂ ਲਾਏ ਦੋਸ਼ ਤੇ ਚਰਚਾ ਕੀਤੀ ਹੈ। ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਲੱਗਾ, ਇਸ ਬਾਰੇ ਸਾਡੇ ਕਮੈਂਟ ਬਾਕਸ ਵਿੱਚ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਅੱਗੇ ਆਪਣੇ ਹੋਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰੋ ਤਾਂ ਕਿ ਉਹਨਾਂ ਨੂੰ ਵੀ ਇਹ ਪੰਜਾਬ ਦੀ ਸਥਿਤੀ ਬਾਰੇ ਪਤਾ ਲੱਗ ਸਕੇ। ਅੱਜ ਲਈ ਇੰਨਾ ਹੀ, ਕੱਲ੍ਹ ਫਿਰ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ, ਧੰਨਵਾਦ।